ਤੇ ਤੁਹਾਡੇ ਸਾਹਮਣੇ ਮਾਰੇ ਨੇ ਕੋਈ?
ਵਾਧੂ।
ਪੰਜਾਬੀ?
ਹਾਂ, ਰੋਜ਼ ਇੱਕ ਦੋ ਜਾਂਦੇ ਹੁੰਦੇ, ਰੋਜ਼ ਇੱਕ ਦੋ, ਇੱਕ ਟਾਈਮ ਰੋਟੀ ਵੀ ਉੱਥੇ ਜ਼ੀਰੋ ਪਰਸੈਂਟ ਹੁੰਦੀ ਹੈ ਚੌਲਾਂ ਦੀ।
ਰੋ- ਇੱਕ ਟਾਈਮ। ਅੱਛਾ।
ਰੋਟੀ ਦੀ ਕਣਕ ਦੀ ਨਹੀਂ ਹੁੰਦੀ ਪਿਓਰ।
ਪੰਦਰਾਂ ਚੌਦਾਂ ਪੰਦਰਾਂ ਸਾਲ ਤੁਸੀਂ ਉਹੀ ਖਾਧੀ ਆ?
ਹਾਂ, ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ। ਤੇਲ ਹੁੰਦਾ ਉੱਥੇ ਬੇਕਾਰ, ਡੀਜ਼ਲ ਵਰਗਾ ਤੇਲ ਹੁੰਦਾ ਸਬਜ਼ੀ 'ਚ ਪਾਉਂਦੇ ਜਿਹੜੇ।
ਅੱਛਾ।
ਜਿੱਦਾਂ ਸਮੈਲ ਡੀਜ਼ਲ ਦੀ ਆਉਂਦੀ ਹੈ, ਏਦਾਂ ਆਉਂਦੀ ਹੈ।
ਅੱਛਾ।
ਮੁੱਲ ਨਹੀਂ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਤੁਹਾਡੇ ਲਈ ਇੱਕ ਬਿਲਕੁਲ ਸੱਚੀ ਘਟਨਾ ਲੈ ਕੇ ਪਹੁੰਚੇ ਹਾਂ। ਇਹ ਘਟਨਾ ਜਨਵਰੀ ਦੋ ਹਜ਼ਾਰ ਗਿਆਰਾਂ ਦੀ ਹੈ। ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਦੀ ਕਹਾਣੀ। ਮਾਨਸਾ ਜ਼ਿਲ੍ਹੇ ਦੇ ਸ਼ਹਿਰ ਬੁਢਲਾਡਾ ਦੇ ਨਾਲ ਲੱਗਦੇ ਪਿੰਡ ਰੱਲੀ, ਜਿੱਥੋਂ ਦਾ ਇੱਕ ਇਕਲੌਤਾ ਨੌਜਵਾਨ, ਮਾਂ-ਬਾਪ ਦਾ ਇਕਲੌਤਾ ਨੌਜਵਾਨ ਆਪਣੇ ਕਿਸੇ ਨਿੱਜੀ ਕੰਮ ਲਈ ਬਠਿੰਡੇ ਚਲਾ ਜਾਂਦਾ। ਉੱਥੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਜਿਹਨੂੰ ਆਪਾਂ ਭਈਏ ਕਹਿ ਦਿੰਦੇ ਹਾਂ। ਉਹ ਉਸ ਇਨਸਾਨ ਨੂੰ ਕੋਈ ਨਸ਼ੀਲੀ ਚੀਜ਼ ਦਿੰਦੇ ਨੇ, ਜੋ ਆਪਣੀ ਸੁੱਧ ਬੁੱਧ ਖੋ ਜਾਂਦਾ। ਸੁੱਧ ਬੁੱਧ ਖੋਣ ਤੋਂ ਬਾਅਦ ਜਦੋਂ ਉਸ ਨੂੰ ਆਪਣੀ ਹੋਸ਼ ਆਉਂਦੀ ਹੈ ਕੁਝ ਟਾਈਮ ਬਾਅਦ, ਤਾਂ ਉਹ ਆਪਣੇ ਆਪ ਨੂੰ ਆਪਣੇ ਪਿੰਡ ਤੋਂ, ਆਪਣੇ ਸ਼ਹਿਰ ਤੋਂ ਕੋਹਾਂ ਮੀਲਾਂ ਦੂਰ ਦੇਖਦਾ ਵੀ ਮੈਂ ਆਪਣੇ ਪਿੰਡ ਤੋਂ, ਸ਼ਹਿਰ ਤੋਂ ਬਹੁਤ ਦੂਰ ਆ ਗਿਆ। ਚੌਦਾਂ ਪੰਦਰਾਂ ਸਾਲ ਉਹਦੇ ਨਾਲ ਜਾਨਵਰਾਂ ਵਾਂਗੂ ਧੱਕਾ ਹੁੰਦਾ ਰਿਹਾ, ਜਾਨਵਰਾਂ ਵਾਂਗੂ ਖਾਣਾ ਦਾਣਾ, ਜੋ ਵੀ ਸਲੂਕ ਬਦਸਲੂਕੀ ਹੁੰਦੀ ਰਹੀ, ਚੌਦਾਂ ਪੰਦਰਾਂ ਸਾਲ ਚੱਲਿਆ। ਇੱਧਰ ਮਾਂ-ਬਾਪ ਨੇ ਬਹੁਤ ਥਾਵੇਂ ਮੰਦਰੀ ਮਸੀਤੀ ਜਿੱਥੋਂ ਤੱਕ ਪਹੁੰਚ ਪੈਂਦੀ ਜਾਂਦੇ ਆਉਂਦੇ ਰਹੇ, ਜਦੋਂ ਤੱਕ ਲੱਭਿਆ ਨਹੀਂ। ਅਚਾਨਕ ਦੋ ਹਜ਼ਾਰ ਪੱਚੀ ਆਉਂਦਾ ਅਗਸਤ, ਇੱਕ ਫੋਨ ਆਉਂਦਾ ਅੱਗੇ ਦੀ ਅੱਗੇ, ਜਿਸ ਤੋਂ ਇਸ ਪਰਿਵਾਰ ਨੂੰ ਪਤਾ ਲੱਗਦਾ ਵੀ ਸਾਡਾ ਜੋ ਆਪਣੇ ਬੱਚੇ ਨੂੰ ਇਹ ਸਮਝ ਚੁੱਕੇ ਵੀ ਦੁਨੀਆ ਵਿੱਚ ਹੈ ਨਹੀਂ, ਤਾਂ ਹੌਸਲਾ ਜਾਗਦਾ, ਇੱਕ ਕਿਰਨ ਜਾਗਦੀ। ਅੱਜ ਆਪਾਂ ਉਸੇ ਘਟਨਾ ਨਾਲ ਜੁੜੇ ਹਾਂ, ਪੁੱਛਦੇ ਹਾਂ ਪਰਿਵਾਰ ਤੋਂ ਕੀ ਹਾਲਾਤ ਸੀਗੇ, ਕਿਵੇਂ ਗਿਆ ਸੀ ਬਾਈ ਇੱਥੋਂ। ਉਹਨਾਂ ਦੇ ਪਿਤਾ ਸਰਦਾਰ ਰਾਮ ਸਿੰਘ, ਮਾਤਾ ਚਰਨਜੀਤ ਕੌਰ ਆਪਣੇ ਨਾਲ ਨੇ। ਸਾਰੀ ਗੱਲਬਾਤ, ਸਾਰੀ ਘਟਨਾ ਬਾਰੇ ਜਾਣੋ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਪੂ ਜੀ?
ਹਾਂਜੀ ਹਾਂ।
ਮਾਤਾ ਜੀ ਸਤਿ ਸ਼੍ਰੀ ਅਕਾਲ। ਤੇ ਕਦੋਂ ਦੀ ਘਟਨਾ ਬਾਪੂ ਜੀ ਇਹ?
ਇਹ ਦੋ ਹਜ਼ਾਰ ਗਿਆਰਾਂ ਦੀ ਜਨਵਰੀ ਦੀ।
ਜਨਵਰੀ ਦੋ ਹਜ਼ਾਰ ਗਿਆਰਾਂ। ਕੀ ਕਾਰਨ ਕੀ ਹੁੰਦਾ, ਕਿਵੇਂ ਬਾਈ ਦਾ ਕੰਮ ਸੀ ਕੋਈ ਉੱਥੇ?
ਤੇ ਕੰਟੀਨ ਕਰੀ ਹੋਈ ਸੀ ਕਾਲਜ 'ਚ।
ਅੱਛਾ।
ਖੋਖਰ ਲਹਿਰੇ ਕੋਲੇ।
ਅੱਛਾ।
ਖੋਖਰ ਕੰਟੀਨ ਕਰੀ।
ਅੱਛਾ, ਖੋਖਰ ਤੋਂ ਲੈ ਕੇ ਗਏ ਸੀਗੇ?
ਹਾਂ, ਨਹੀਂ ਲੈ ਕੇ ਤਾਂ ਇਹਨੂੰ ਜਾਖਲੋਂ ਗਏ।
ਜਾਖਲ ਤੋਂ।
ਉੱਥੋਂ ਗੱਡੀ ਗੁੱਡੀ ਚੜਿਆ ਉਹ ਖੋਖਰ ਅਹ, ਖੋਖਰ ਸਟੇਸ਼ਨ ਹੈ ਨਾ ਗੋਬਿੰਦਗੜ੍ਹ।
ਗੋਬਿੰਦਗੜ੍ਹ ਖੋਖਰ।
ਹਾਂ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਆ।
ਹਾਂ, ਉਹ ਤੋਂ ਗੱਡੀ ਚੜਿਆ ਜਾਖਲੋਂ ਦੀ, ਜਾਖਲੋਂ ਵਿੱਚ।
ਅੱਛਾ।
ਇਹਨੂੰ ਲੈ ਕੇ ਜਾਖਲੋਂ ਕਹਿੰਦੇ ਵੀ ਗਏ।
ਅੱਛਾ, ਤੇ ਜਦੋਂ ਬਾਈ ਤੁਸੀਂ ਉੱਥੇ ਚਲੇ ਜਾਂਦੇ ਹੋ, ਜਾਖਲ ਤੋਂ ਬਠਿੰਡੇ। ਇਹ ਘਟਨਾ ਬਠਿੰਡੇ ਵਾਪਰਦੀ ਹੈ ਘਟਨਾ?
ਬਠਿੰਡੇ ਨਹੀਂ ਜਾਇਆ, ਜਾਖਲੋਂ ਹੀ ਲੈ ਜਾਂਦੇ ਆ।
ਜਾਖਲੋਂ ਲੈ ਜਾਂਦੇ, ਬਠਿੰਡੇ ਨਹੀਂ ਜਾਣਾ ਸੀ।
ਹੂੰ ਨਹੀਂ, ਬਠਿੰਡੇ ਜਾਣਾ ਸੀ ਮੈਂ, ਪਰ ਉਹ ਜਾਖਲ ਹੀ ਮਿਲ ਗਏ।
ਅੱਛਾ। ਅੱਛਾ, ਜਾਖਲ ਮਿਲਦੇ ਨੇ ਉਹ ਤੁਹਾਨੂੰ।
ਹਾਂ, ਬਠਿੰਡੇ ਉਹ ਦੋ ਤਿੰਨ ਜਣੇ, ਦੋ ਮੇਰੇ ਲਾਗੇ ਸੀ, ਇੱਕ ਚਾਹ ਲੈ ਕੇ ਆਇਆ ਸੀ, ਉਹ ਪਤਾ ਨਹੀਂ ਸੀ ਵੀ ਉਹਨਾਂ ਦੇ ਨਾਲ ਦਾ।
ਕੈ ਜਾਣੇ ਹੁੰਦੇ ਨੇ ਉਹ? ਤਿੰਨ ਜਾਣੇ। ਅੱਛਾ।
ਹਾਂ,
ਤੇ ਕਿਵੇਂ ਸਾਰਾ ਕਿਰਿਆਕਰਮ ਕਿਵੇਂ ਹੁੰਦਾ ਕਿ?
ਉਹਨਾਂ ਨੇ ਚਾਹ ਪਿਆਈ ਆ, ਮੁੜ ਕੇ ਮੈਨੂੰ ਹੋਸ਼ ਹੀ ਨਹੀਂ।
ਅੱਛਾ ਜੀ।
ਫਿਰ ਉੱਥੇ ਜਾ ਕੇ ਦੋਵਾਂ ਤਿੰਨਾਂ ਦਿਨਾਂ ਬਾਅਦ ਹੋਸ਼ ਆਇਆ ਕਿਤੇ।
ਅੱਛਾ।
ਫਿਰ ਉੱਥੇ ਉਹ ਵੀ ਨਾ ਨਿਕਲਣ ਦੇਣ ਬਾਹਰ, ਨਾ ਆਉਣ ਦੇਣ ਨਾ ਜਾਣ।
ਉਦੋਂ ਉਮਰ ਕਿੰਨੀ ਸੀ ਬਾਈ ਤੁਹਾਡੀ?
ਉਦੋਂ ਮੇਰੀ ਪੱਚੀ ਛੱਬੀ ਸਾਲ ਦੀ ਉਮਰ ਹੋਣੀ।
ਅੱਛਾ, ਪੱਚੀ ਸਾਲ ਦੀ ਉਮਰ ਸੀ।
ਹੂੰ।
ਤੇ ਪੜ੍ਹੇ ਲਿਖੇ ਕਿੰਨੇ ਕੁ ਬਾਈ?
ਮੈਂ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਸੀ।
ਹੂੰ।
ਹੂੰ। ਤੇ ਜਦੋਂ ਤੁਹਾਨੂੰ ਹੋਸ਼ ਆਉਂਦੀ ਹੈ ਉੱਥੇ ਜਾ ਕੇ, ਜਦੋਂ ਉਹ ਆਊਟ ਆਫ ਸਟੇਟ ਜਾਂਦੇ ਨੇ, ਲੈ ਜਾਂਦੇ ਨੇ, ਫਿਰ ਕੀ ਤੁਹਾਨੂੰ ਨਾਲ?
ਹੂੰ। ਉੱਥੇ ਹੋਸ਼ ਆਉਂਦੀ, ਉਹ ਦਵ- ਦਿੰਦੇ ਆ ਮੈਡੀਕਲ, ਬੰਦਾ ਮੈਂਟਲੀ ਰਹਿੰਦਾ।
ਅੱਛਾ। ਤੁਹਾਨੂੰ ਜਾਂਦੇ ਨੂੰ ਨਸ਼ਾ ਦੇਣ ਲੱਗ ਗਏ।
ਹਾਂ, ਜਾਂਦੇ ਨੂੰ ਉਹ ਗੋਲੀ ਖਵਾਉਂਦੇ ਆ, ਨਸ਼ਾ ਨਹੀਂ ਹੁੰਦਾ ਉਹ ਚ।
ਹਾਂਜੀ। ਹੂੰ।
ਉਦਾਂ ਹੀ ਐਂ ਜੇ ਲੱਗਦਾ ਬੰਦੇ ਨੂੰ ਵੀ ਬਸ ਇੱਥੇ ਬੈਠੇ ਹੀ ਰਹੇ, ਨਾ ਹੱਲਿਆ ਜਾਵੇ, ਨਾ ਤੁਰਿਆ ਜਾਵੇ, ਨਾ ਬਸ ਇੱਕੋ ਹੀ ਜਗ੍ਹਾ 'ਤੇ ਬੈਠਾ ਰਹਿੰਦਾ।
ਕੰਮ ਕੀ ਕਰਾਉਂਦੇ ਸੀ ਬਾਈ ਉੱਥੇ?
ਕੰਮ ਉੱਥੇ ਮੈਡੀਕਲ ਕੰਪਨੀ ਆ।
ਅੱਛਾ।
ਉਹ ਜਿੱਦਾਂ ਆਪਾਂ ਨਿੰਮ ਦੀਆਂ ਨਮੌਲੀਆਂ ਹੁੰਦੀਆਂ, ਏਦਾਂ ਕਾਲੀਆਂ ਕਾਲੀਆਂ ਹੁੰਦੀਆਂ, ਉਹ ਸ਼ਾਮਾਂ ਤੱਕ ਪਾਊਡਰ ਬਣਵਾਉਂਦੇ ਆ।
ਜੀ ਬਾਈ।
ਉੱਥੇ ਦੋ ਤਿੰਨ ਹਜ਼ਾਰ ਬੰਦਾ ਹੋਣਾ ਘੱਟੋ ਘੱਟ ਏਦਾਂ ਦਾ।
ਪੰਜਾਬੀ?
ਪੰਜਾਬੀ ਵੀ ਆ ਸਾਰੇ ਪੰਥ, ਜਵਾਕ ਏਡੇ ਏਡੇ, ਬੁੱਢੀਆਂ,
ਪੰਜਾਬੀ ਕਹਿ ਉਹਨਾਂ ਦੇ ਏਰੀਏ।
ਪੰਜਾਬੀ ਬੜੇ।
ਹੂੰ ਹੂੰ। ਇਹ ਦੇਖੋ ਦੋਸਤੋ ਵੀ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਹੋਣੇ ਜਿਹੜੇ ਆਪਾਂ ਕਹਿੰਦੇ ਵੀ ਹਜੂਰ ਸਾਹਿਬ ਗਏ ਨੇ। ਸਾਡੇ ਪਿੰਡੋਂ ਵੀ ਇੱਕ ਇਹੋ ਜਿਹੇ ਕੇਸ ਹੋਏ ਨੇ ਜੇ ਇੱਥੋਂ ਹਜੂਰ ਸਾਹਿਬ ਗਏ, ਪਰ ਅੱਜ ਤੱਕ ਉਹ ਮਾਵਾਂ ਦੇ ਪੁੱਤ ਵਾਪਸ ਹੀ ਨਹੀਂ ਹੋਏ। ਬਾਈ ਦੇ ਕਰਮ ਚੰਗੇ ਜਾਣੀ ਆਪਾਂ।
ਏਦਾਂ ਹੀ ਸ਼ੂਗਰ ਹੋ ਗਿਆ ਬੜਾ ਤਕੜਾ ਫਿਰ।
ਹੂੰ।
ਸ਼ੂਗਰ ਕਾਰਨ ਫਿਰ ਗੁਰਦੇ ਖਤਮ ਹੋਏ।
ਅੱਛਾ।
ਹਾਰਟ ਵੀ ਖਤਮ ਹੋ ਗਿਆ, ਤੀਹ ਚਾਲੀ ਪਰਸੈਂਟ ਹੀ ਹੈ।
ਅੱਛਾ।
ਹਾਂ, ਤੈਨੂੰ ਉਦਣ ਦਾ ਇਲਾਜ ਹੀ ਚੱਲਦਾ ਇੱਥੇ ਜਿਉਂ ਹੁਣ ਦੋ ਮਹੀਨੇ ਪਹਿਲਾਂ ਇਲਾਜ।
ਤੇ ਹੋਇਆ ਕਿਵੇਂ ਵੀ ਉਹ ਗੋਲੀ ਖਾਣ ਕਰ?
ਹਾਂ, ਉਹ ਗੋਲੀ ਦਿੰਦੇ ਆ, ਉਹ ਬੰਦੇ ਨੂੰ ਅੰਦਰੋਂ ਹੀ ਖਤਮ ਕਰਦੇ ਆ।
ਤੇ ਖਾਣਾ ਕੀ ਦਿੰਦੇ ਸੀ ਬਾਈ?
ਖਾਣਾ ਤਾਂ ਆਮ ਹੀ ਰੋਟੀ ਦਾਲ ਬਸ।
ਕੈ ਟਾਈਮ?
ਇੱਕ ਟਾਈਮ ਰੋਟੀ ਵੀ ਉੱਥੇ ਜ਼ੀਰੋ ਪਰਸੈਂਟ ਹੁੰਦੀ ਹੈ ਚੌਲਾਂ ਦੀ।
ਰੋ ਇੱਕ ਟਾਈਮ ਰੋਟੀ। ਅੱਛਾ।
ਰੋਟੀ ਵੀ ਕਣਕ ਦੀ ਨਹੀਂ ਹੁੰਦੀ ਪਿਓਰ।
ਪੰਦਰਾਂ ਚੌਦਾਂ ਪੰਦਰਾਂ ਸਾਲ ਤੁਸੀਂ ਉਹੀ ਖਾਧੀ ਆ।
ਹਾਂ, ਤੈਨੂੰ ਸ਼ੂਗਰ ਨੇ ਕਿਡਨੀ ਤੇ ਅਸਰ ਪਾਇਆ, ਗੁਰਦਿਆਂ ਤੇ।
ਉਸ ਗੋਲੀ ਨੇ ਕਹਿ ਲਓ ਜਾਂ ਮਤਲਬ ਭੁੱਖ, ਮਤਲਬ ਆਹ ਤੁਹਾਡੀ ਖੁਰਾਕ ਪੂਰੀ ਨਹੀਂ ਹੁੰਦੀ ਸੀ, ਗੋਲੀ ਦਾ ਅਸਰ ਵੱਧ ਜਾਂਦਾ ਸੀਗਾ।
ਹਾਂ ਹਾਂ ਹਾਂ। ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ, ਤੇਲ ਹੁੰਦਾ ਉੱਥੇ ਬੇਕਾਰ, ਡੀਜ਼ਲ ਵਰਗਾ ਤੇਲ ਹੁੰਦਾ ਸਬਜ਼ੀ 'ਚ ਪਾਉਂਦੇ ਜਿਹੜੇ, ਜਿੱਦਾਂ ਸਮੈਲ ਡੀਜ਼ਲ ਦੀ ਆਉਂਦੀ ਹੈ, ਏਦਾਂ ਆਉਂਦੀ ਹੈ।
ਅੱਛਾ। ਅੱਛਾ।
ਮੁੱਲ ਨਹੀਂ ਲਿਆਉਂਦੇ।
ਤੇ ਆਪ ਉਹ ਕਿਹੋ ਜਿਹੇ ਨੇ ਦੇਖਦੇ ਬੰਦੇ, ਕਿਹੜੀ ਸਟੇਟ ਕਿਹੜੀ ਸੀ ਉਹ?
ਨੇਪਾਲ।
ਨੇਪਾਲ ਚ ਲੈ ਗਏ ਤੁਹਾਨੂੰ।
ਨੇਪਾਲ ਸਾਨੂੰ ਤਾਂ ਦੱਸਿਆ ਜਿਹੜੇ ਡਰਾਈਵਰ ਨੇ ਸਾਨੂੰ ਵੀ ਇਹ ਨੇਪਾਲ ਆ। ਸਾਨੂੰ ਨਹੀਂ ਪਤਾ ਲੱਗਿਆ ਇੰਨੇ ਸਾਲ।
ਅੱਛਾ।
ਸਾਨੂੰ ਤਾਂ ਉਹਨੇ ਦੱਸਿਆ ਵਿਚਾਰੇ ਨੇ, ਜਿਹੜੇ ਨੇ ਸਾਨੂੰ ਗੁਜਰਾਤ ਚ ਲਿਆ ਕੇ ਛੱਡਿਆ।
ਹੂੰ। ਜੀ। ਨਾ ਫਿਰ ਜਦੋਂ ਆਉਣ ਦਾ ਤੁਹਾਡਾ ਕਾਰਨ ਬਣਦਾ?
ਆਉਣ ਦਾ ਕਾਰਨ ਉੱਥੇ ਐਂ ਬਣਦਾ ਸੀ, ਤਿੰਨ ਮੁੰਡੇ ਸੀ।
ਅੱਛਾ।
ਉੱਦਾਂ ਵੀ ਉਹਨਾਂ ਨੇ ਖਤਮ ਹੀ ਕਰ ਦੇਣਾ ਸੀ।
ਹੂੰ।
ਬਸ ਵੀ ਜਾਂ ਤਾਂ ਖਤਮ ਹੀ ਹੋ ਜਾਂਗੇ ਜਾਂ ਬਚ ਜਾਂਗੇ।
ਖਤਮ ਕਿਉਂ?
ਉਹ ਡਰਾਈਵਰ ਨੇ ਸਾਡੀ ਮਦਦ ਕੀਤੀ।
ਹੂੰ।
ਜਿੱਦਾਂ ਸਾਹ ਨਹੀਂ ਖਿੱਚ ਲੈਂਦੇ, ਏਦਾਂ ਵੀ ਜੇ ਗਏ।
ਹੂੰ।
ਫਿਰ ਉਹਨੇ ਉਹਨੂੰ ਆਖਿਆ ਉਹਨਾਂ ਨੇ ਵੀ ਇਹਨਾਂ ਨੂੰ ਸਿੱਟਦੇ ਹੋ ਰਾਹ 'ਚ।
ਨਾ ਚੰਗੇ ਭਲੇ ਨੂੰ ਖਤਮ ਕਰ ਦੇਣਾ?
ਫਿਰ ਹਾਂ, ਚੰਗੇ ਬੁਰੇ।
ਕਿਉਂ ਖਤਮ ਕਿਉਂ? ਜੇ ਮਾਰਨਾ ਤਾਂ ਹੋਰ ਇਹ ਮਾਰ ਦੇਣ।
ਉਹ ਬੀਮਾ ਕਰਾਉਂਦੇ ਆ ਨਾ ਦੋ ਤਿੰਨ ਮਹੀਨੇ ਕਿਸ਼ਤਾਂ ਭਰ ਕੇ।
ਅੱਛਾ, ਦੋ ਤਿੰਨ ਕਿਸ।
ਦੋ ਚਾਰ ਮਹੀਨੇ ਕਿਸ਼ਤਾਂ ਭਰਨਗੇ, ਕਰੋੜ ਦੋ ਕਰੋੜ ਦਾ ਬੀਮਾ ਕਰਾਉਣਗੇ, ਪ੍ਰੋਫਿਟ ਵੀ ਲੈਂਦੇ ਆ ਨਾ ਬੰਦੇ ਦਾ।
ਅੱਛਾ, ਹੁਣ ਤਾਂ ਬਿਜ਼ਨਸ ਤੋਰ ਰੱਖਿਆ ਉਹਨਾਂ ਨੇ ਇਹ ਕੰਮ।
ਹਾਂ ਤਾਂ ਹਾਂ, ਉਹਨਾਂ ਦਾ ਬਿਜ਼ਨਸ।
ਹੂੰ। ਵੀ ਜਾਨੀ ਬੰਦੇ ਨੂੰ ਉਰੋਂ ਲੈ ਜਾਂਦੇ ਨੇ, ਬੀਮਾ ਕਰਾਉਂਦੇ ਨੇ, ਇੱਕ ਦੋ ਕਿਸ਼ਤਾਂ ਭਰ ਕੇ ਕਰੋੜਾਂ ਦੀਆਂ, ਉਹਦਾ ਮਤਲਬ ਜਿਹੜਾ ਮੁਆਵਜ਼ਾ ਉਹ ਮਿਲ ਜਾਂਦਾ ਬੰਦੇ ਨੂੰ ਜਿਹੜਾ ਉਹਦਾ ਬੀਮਾ ਕਹਿੰਦੀ ਹੈ।
ਹਾਂ, ਗੱਡੀਆਂ ਗੱਡੀਆਂ ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ। ਫਿਰ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ, ਸਭ ਉਹ ਹੋ ਜਾਂਦਾ, ਉਹ ਮਾਫ ਹੋ ਜਾਂਦਾ।
ਤੇ ਤੁਹਾਡੇ ਸਾਹਮਣੇ ਮਾਰੇ ਨੇ ਕੋਈ ਪੰਜਾਬੀ?
ਵਾਧੂ। ਅਹ ਰੋਜ਼ ਇੱਕ ਦੋ ਜਾਂਦੇ ਹੁੰਦੇ, ਰੋਜ਼ ਇੱਕ ਦੋ। ਉਹ ਬੋਲਦੇ ਨਹੀਂ, ਕਹਿੰਦੇ ਨਾ ਨਾ, ਤੇ ਪਤਾ ਹੀ ਨਹੀਂ ਲੱਗਦਾ ਪੁਲਿਸ ਕੀ ਕਰੂ।
ਤੇ ਕੋਈ ਪੁਲਿਸ ਪੁਲਿਸ ਤੱਕ ਕੋਈ ਪਹੁੰਚ ਨਹੀਂ ਪੈਂਦੀ ਫਿਰ? ਅੱਛਾ।
ਜੰਗਲ ਚ ਆ, ਜਿੱਦਾਂ ਆਪਾਂ ਖੇਤ ਹੋਈਏ, ਜੰਗਲ ਆ।
ਹੂੰ। ਠੀਕ ਹੈਗਾ। ਨਾ ਜਦੋਂ ਤੁਸੀਂ ਮਤਲਬ ਮਿਲਦੇ ਹੋ, ਕੀ ਕਾਰਨ ਕਿਵੇਂ ਬਣਦਾ ਉਹ ਕਾਰਨ ਵੀ ਆਉਣ ਦਾ? ਪਤਾ ਨਹੀਂ ਇਹਨਾਂ ਨਾਲ ਅ, ਪਰਿਵਾਰ ਨਾਲ ਕਿਵੇਂ ਗੱਲ ਹੁੰਦੀ ਹੈ ਤੁਹਾਡੀ
ਉਹ ਮੈਂ ਉੱਥੇ ਹੋ- ਅਮ ਪੰਜਾਬੀ ਦਾ ਹੋਟਲ ਸੀ ਇੱਕ, ਉੱਥੇ ਜ਼ਿਲ੍ਹੇ ਆਲ ਦਾ, ਤਰਨ ਤਾਰਨ ਲਾਗੇ।
ਉੱਥੇ?
ਉਹ ਅੰਮ੍ਰਿਤਧਾਰੀ ਪਰਿਵਾਰ ਆ।
ਅੱਛਾ।
ਉਹਨਾਂ ਨੇ ਮੈਨੂੰ ਦਾੜੀ ਕੇਸ ਦੇਖੇ।
ਨਾ ਫਿਰ ਤੁਸੀਂ ਕਹਿੰਦੇ ਉੱਥੇ <clears throat> ਰੱਖਦੇ ਸੀ ਸਾਨੂੰ, ਫਿਰ ਤੁਸੀਂ ਉਹਦੇ ਹੋਟਲ ਤੱਕ ਕਿਵੇਂ ਗਏ?
ਉਹ ਗੱਡੀ ਵਾਲਾ ਸਿੱਟ ਕੇ ਗਿਆ ਸਾਨੂੰ।
ਅੱਛਾ, ਉਹਨਾਂ ਨੇ ਕੁੱਟ ਮਾਰ ਕੇ ਉਹਨੂੰ ਗੱਡੀ ਸਿੱਟਤਾ?
ਉਹਨਾਂ ਨੇ ਕੁੱਟ ਮਾਰ ਕੇ ਵੀ ਮਰ ਗਏ।
ਮਰ ਗਈ।
ਗੱਡੀ ਵਾਲਾ ਸਿੱਟ ਗਿਆ, ਪਰ ਬਚ ਗਏ। ਮੈਂ ਬਚ ਗਿਆ, ਉਹਨਾਂ ਨੂੰ ਨਹੀਂ ਚੱਕਿਆ।
ਅ- ਅੱਛਾ।
ਮੈਨੂੰ ਦਾੜੀ ਕੇਸਾਂ ਕਰਕੇ ਚੱਕਿਆ, ਚਾਲੀ ਪਰਸੈਂਟ ਮੇਰੇ ਸਾਹ ਚੱਲਦੇ।
ਅੱਛਾ।
ਫਿਰ ਉਹ ਜਿਹੜਾ ਹੋਟਲ ਵਾਲਾ ਸੀ, ਉਹ ਤੰਦੂਰ ਲਿਪਣ ਵਾਸਤੇ ਮਿੱਟੀ ਲੈਣ ਗਿਆ ਸੀ। ਉਹਨੇ ਵੇਖਿਆ ਯਾਰ ਟੋਏ 'ਚ ਬੰਦਾ ਪੰਜਾਬੀ ਪਿਆ।
ਅੱਛਾ। ਹੂੰ।
ਫਿਰ ਉਹਨਾਂ ਨੇ ਮੈਨੂੰ ਚੱਕਿਆ, ਫਿਰ ਭੁੱਜ ਉਹਨਾਂ ਦਾਖਲ ਕਰਾਇਆ।
ਅੱਛਾ।
ਹਾਂ ਵੀ ਯਾਰ ਪੰਜਾਬੀ ਬੰਦਾ।
ਹੂੰ।
ਤੇ ਉਹਨੇ ਮੇਰਾ ਉੱਥੇ ਇਲਾਜ ਕਰਾਇਆ।
ਅੱਛਾ।
ਤੇ ਫਿਰ ਉੱਥੋਂ ਹੀ ਮੈਂ ਜਦੋਂ ਠੀਕ ਹੋਇਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਯਾਰ ਮੈਂ ਪਿੰਡ ਘਰ ਬਾਰ।
ਹੂੰ।
ਫਿਰ ਉਹਨਾਂ ਨੇ ਮੈਨੂੰ ਲੈਪਟਾਪ 'ਤੇ ਕਹਿੰਦੇ ਕੱਢ ਲਾ ਨੰਬਰ। ਪੰਦਰਾਂ ਵੀਹ ਦਿਨ ਤਾਂ ਨਿਕਲਿਆ ਨਹੀਂ ਕਿਸੇ ਦਾ ਵੀ।
ਅੱਛਾ।
ਫਿਰ ਮੈਂ ਵਿੱਦਿਆ ਰਤਨ ਕਾਲਜ ਦਾ ਨੰਬਰ ਐਡ ਕੀਤਾ, ਉਹਦਾ ਜਾਣੀ ਕਿ ਉਹ ਪੂਰਾ ਨਾਂ ਐਡ ਕੀਤਾ।
ਅੱਛਾ।
ਫਿਰ ਉਹਨਾਂ ਦੇ ਪ੍ਰਿੰਸੀਪਲ ਦਾ ਨੰਬਰ ਨਿਕਲਿਆ, ਉਹ ਨਹੀਂ ਲੱਗਿਆ।
ਜੀ।
ਫਿਰ ਮੈਨੇਜਮੈਂਟ ਦਾ ਲਿਖਿਆ, ਉਹ ਲੱਗਿਆ।
ਜੀ।
ਮੈਨੇਜਮੈਂਟ ਨਾਲ ਗੱਲ ਹੋਈ, ਫਿਰ ਉਹਨਾਂ ਨੇ ਆਪਦਾ ਮੈਨੇਜਰ ਭੇਜਿਆ ਭੂਆ ਕੇ ਘਰੇ।
ਹੂੰ। ਹੂੰ।
ਫਿਰ ਭੂਆ ਦੇ ਮੁੰਡੇ ਨਾਲ ਗੱਲ ਹੋਈ, ਫਿਰ ਉਹਨੂੰ ਲੋਕੇਸ਼ਨ ਭੇਜੀ।
ਅੱਛਾ।
ਫਿਰ ਇਹ
ਫਿਰ ਇਹਨਾਂ ਬਾਪੂ ਜੀ ਉਹਨਾਂ ਨਾਲ ਗੱਲਬਾਤ।
ਹਾਂ,
ਆਹ ਲੱਤ ਵੀ ਟੁੱਟੀ ਹੋਈ ਹੈ।
ਲੱਤ ਵੀ ਟੁੱਟੀ ਆ, ਲੱਤ ਤੋੜੀ।
ਅੱਛਾ, ਇਹ ਉਹਨਾਂ ਨੇ ਉਦੋਂ ਤੋਂ ਜਦੋਂ ਤੁਸੀਂ ਮਾਰ ਕੇ ਸਿੱਟਤੇ ਸੀ?
ਹਾਂ ਹਾਂ,
ਅੱਛਾ।
ਇੱਕ ਵਾਰ ਠੀਕ ਹੋ ਗਈ ਸੀ।
ਤੇ ਇਹ ਇਹ ਜਦੋਂ ਤੁਸੀਂ ਫੋਨ ਕਰਦੇ ਹੋ, ਕੋਈ ਡੇਟ ਯਾਦ ਆ ਵੀ ਦੋ ਹਜ਼ਾਰ ਪੱਚੀ ਦੀ ਕਿੰਨੀ ਡੇਟ ਨੂੰ ਤੁਸੀਂ ਉਰੇ ਫੋਨ ਕੀਤਾ ਤੁਸੀਂ ਆਪਣੇ ਭੂਆ ਦੇ ਮੁੰਡੇ ਨੂੰ ਜਾਂ ਕਾਲਜ ਵਾਲਿਆਂ ਨੂੰ?
ਇਹ ਤਾਂ ਮੈਨੂੰ ਲੱਗਦਾ ਅੱਠ ਨੌ ਤਰੀਕ ਨੂੰ
ਇਹ ਅੱਠ ਨੌ
ਅਗਸਤ ਦੀ ਗੱਲ।
ਐਸੇ ਐਸੇ ਮਹੀਨੇ।
ਅ-
ਐਸੇ ਮਹੀਨੇ ਚ।
ਅਗਸਤ ਚੱਲਦਾ ਹੁਣ, ਅਗਸਤ ਦੇ ਅੱਠ ਅੱਠ ਨੌ ਤਰੀਕ ਦੀ ਗੱਲ।
ਹਾਂ, ਅਸੀਂ ਗਿਆਰਾਂ ਤਰੀਕ ਨੂੰ ਇਹਦਾ ਉਹ ਕਰਿਆ। ਇੱਕ ਦਿਨ ਘਰੇ ਰਹੇ ਤੇ ਉੱਥੋਂ ਆ ਕੇ
ਹਾਂ
ਇੱਕ ਦਿਨ ਘਰੇ ਰਹੇ ਅਸੀਂ। ਗਿਆਰਾਂ ਤਰੀਕ ਨੂੰ ਇਹਦਾ ਆਧਾਰ ਕਾਰਡ ਬਣ ਗਿਆ।
ਅੱਛਾ।
ਉਸ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਦਸ ਨੂੰ ਅਸੀਂ ਆਏ ਹੋਣਗੇ ਸ਼ਾਇਦ, ਪਤਾ ਨਹੀਂ ਨੌ ਨੂੰ।
ਅੱਛਾ ਜੀ।
ਅੱਠ ਤਰੀਕ, ਸੱਤ ਅੱਠ ਤਰੀਕ ਨੂੰ ਇਹਦਾ ਫੋਨ ਆਇਆ ਸੀ ਹੱਥ ਨੇ ਜਮਾ।
ਅੱਛਾ।
ਜਦੋਂ ਫੋਨ ਆਇਆ ਫਿਰ ਅਸੀਂ ਨਹੀਂ, ਭਾਣਜੇ ਨੇ ਕਰਿਆ ਸੀ।
ਇਹ ਇਹਦਾ ਬਾਈ ਦਾ ਖੁਦ ਕਾਲੇ ਦਾ ਫੋਨ ਆਇਆ ਸੀ? ਅੱਛਾ ਅੱਛਾ। ਬਾਈ ਕਾਲੇ, ਜਦੋਂ ਤੁਸੀਂ ਉਹਨਾਂ ਨੂੰ ਫੋਨ ਕਰਦੇ ਹੋ ਕਾਲਜ ਵਾਲਿਆਂ ਨੂੰ, ਕਾਲਜ ਵਾਲੇ ਫਿਰ ਉਹ ਉਹਨੂੰ ਕਨੈਕਟ ਕਰਦੇ ਭੂਆ ਦੇ ਮੁੰਡੇ ਨੂੰ?
ਹਾਂ, ਕਾਲਜ ਵਾਲੇ ਕਹਿੰਦੇ ਵੀ ਤੇਰੀ ਤਾਂ ਡੈਥ ਹੋ ਗਈ ਸੀ।
ਹਾਂ।
ਮੈਂ ਕਿਹਾ ਨਹੀਂ ਨਹੀਂ, ਡੈਥ ਨਹੀਂ ਹੋਈ। ਮੈਂ ਕਿਹਾ ਮੇਰੀ ਕੁਲਦੀਪ ਨਾਲ ਗੱਲ ਕਰੋ। ਕੁਲਦੀਪ ਮੁੰਡਾ ਉਹਨਾਂ ਦਾ ਮੈਨੇਜਰ ਹੁੰਦਾ ਸੀ, ਉਹ ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਹ ਖੋਖਰ ਦਾ ਹੀ ਸੀ ਮੁੰਡਾ।
ਅੱਛਾ। ਠੀਕ ਹੈ। ਠੀਕ ਹੈ ਬਾਈ।
ਫਿਰ ਉਹ ਮਾਲਕ ਨੇ ਉਹਨੂੰ ਫੋਨ ਕੀਤਾ ਮੁੰਡੇ ਨੂੰ ਵੀ ਯਾਰ ਉਹ ਆਪਣੇ ਕੰਟੀਨ ਕਰਦਾ ਹੁੰਦਾ ਜਿਹੜਾ ਕਾਲਾ, ਉਹਦੇ ਨਾਲ ਗੱਲ ਕਰ।
ਹੂੰ। ਹੂੰ। ਹਾਂ।
ਉਹ ਉਹਨੂੰ ਨੰਬਰ ਦਿੱਤਾ। ਫਿਰ ਉਹਨੂੰ ਮੈਂ, ਮੇਰਾ ਨੰਬਰ ਆ ਗਿਆ ਉਹਦੇ ਕੋਲੇ। ਫਿਰ ਉਹਨੂੰ ਮੈਂ ਕਿਹਾ ਵੀ ਚੰਗਾਲੀ ਵਾਲੇ ਜਾ ਕੇ ਆ ਭਰਾ ਮੇਰਿਆ, ਮੇਰੀ ਇੰਦਰਜੀਤ ਨਾਲ ਗੱਲ ਕਰਾ।
ਹੂੰ। ਅੱਛਾ।
ਫਿਰ ਉਹ ਮੁੰਡਾ ਗਿਆ ਸਪੈਸ਼ਲ, ਫਿਰ ਉਹਨੇ ਮੇਰੀ ਜਾ ਕੇ ਗੱਲ ਕਰਾਈ। ਹਾਂ, ਚੰਗਾਲੀ ਵਾਲੇ ਭੂਆ ਸੀ।
ਚੰਗਾਲੀ ਵਾਲੇ ਭੂਆ ਜੀ। ਠੀਕ ਹੈ। ਫਿਰ ਬਾਪੂ ਜੀ, ਤੁਸੀਂ ਫਿਰ ਕਹਿ ਦਿੰਦੇ, ਜਦੋਂ ਤੁਸੀਂ ਇਹਨਾਂ ਨੂੰ ਫੋਨ ਕਰਦੇ ਹੋ ਬਾਈ ਜੀ ਉਹ ਚੰਗਾਲੀ, ਫਿਰ ਉਹ ਇਹਨਾਂ ਨੂੰ ਫੋਨ ਕਰਦੇ, ਫਿਰ ਤੁਸੀਂ ਇਕੱਠੇ ਹੋ ਕੇ ਲੈਣ ਲੈਣ ਲੈਣ
ਹਾਂ, ਉਹ ਇਹਨਾਂ ਨੂੰ ਫਿਰ ਮੈਂ ਉਹਨਾਂ ਨੂੰ ਲੋਕੇਸ਼ਨ ਭੇਜਤੀ ਸੀ ਵੀ ਆਹ ਲੋਕੇਸ਼ਨ ਆ ਮੇਰੀ।
ਅੱਛਾ।
ਤੇ ਫਿਰ ਉਹ ਮੁੰਡਾ ਕਹਿੰਦਾ ਵੀ ਅਸੀਂ ਤੜਕੇ ਚਾਰ ਵਜੇ ਚੱਲ ਪਾਂਗੇ, ਟੈਨਸ਼ਨ ਨਾ ਲੈ ਅੱਜ।
ਅੱਛਾ, ਤੁਹਾਨੂੰ ਉਹਨੇ ਮਤਲਬ ਅਹ, ਜਿਹੜਾ ਜਿਹਨੇ ਤੁਹਾਨੂੰ ਲੈਪਟਾਪ ਲਿਆ ਕੇ ਦਿੱਤਾ, ਉਹਨੇ ਇਹ ਨਹੀਂ ਦੱਸਿਆ ਵੀ ਇਹੋ ਜਿਹੀਆਂ ਘਟਨਾ ਹੋਰ ਵੀ ਦੇਖੀਆਂ ਹੋਣਾ, ਵੀ ਕਿੱਡੀ ਦੂਰ ਆ ਉਹ ਜਿਹੜਾ ਜੰਗਲ ਤੁਸੀਂ ਦੱਸਦੇ ਹੋ?
ਹਾਂ, ਮੈਂ ਉੱਥੇ ਕਿਸੇ ਨੂੰ ਗੱਲ ਦੱਸੀ ਵੀ ਨਹੀਂ ਉਸ, ਡਰ ਬੜਾ ਲੱਗਦਾ ਸੀ।
ਦੱਸੀ ਹੋਈ ਨਹੀਂ। ਅੱਛਾ।
ਖਬਰਾਂ ਕਿਹੜਾ ਕਿੱਦਾਂ ਦਾ। ਉਹ ਮੁੰਡਾ ਬਹੁਤ ਚੰਗਾ ਸੀ, ਉਹਨੇ ਮੈਨੂੰ ਸਾਂਭਿਆ ਬਹੁਤ। ਉਸੇ ਨੂੰ ਮੈਂ ਦੱਸੀ ਸੀ ਇਕੱਲੇ ਨੂੰ, ਬਾਕੀ ਨਹੀਂ ਕਿਸੇ ਨੂੰ ਦੱਸੀ।
ਪਤਾ ਨਹੀਂ ਕਿੰਨੇ ਕੁ ਪੰਜਾਬੀਆਂ ਨਾਲ ਇਸ ਤਰ੍ਹਾਂ ਹੁੰਦਾ ਹੋਊ, ਪਤਾ ਨਹੀਂ ਕਿੰਨੇ ਕੁ ਪੰਜਾਬ ਚੋਂ, ਕਿੰਨੇ ਕੁ ਹੋਰ ਸਟੇਟਾਂ ਚੋਂ ਵੀ ਗਏ ਹੋਣੇ ਆ, ਇਸ ਤਰ੍ਹਾਂ ਹੁੰਦਾ ਹਨਾ।
ਵਾਧੂ ਵਾਧੂ। ਹਾਂ
ਤੇ ਮਾਤਾ, ਜਦੋਂ ਫੋਨ ਆਉਂਦਾ ਤੁਹਾਨੂੰ ਚੰਗਾਲੀ ਵਾਲੇ ਭੂ- ਭੂਆ ਜੀ ਦੇ ਮੁੰਡੇ ਦਾ ਹਨਾ, ਵੀ ਕਾਲਾ ਆਪਣਾ ਲੱਭ ਗਿਆ, ਤੁਹਾਨੂੰ ਕਿੰਨਾ ਕੁ ਚਾਅ ਚੜਿਆ?
ਹਾਂ ਹਾਂ, ਚਾਅ ਬਹੁਤ ਚੜ੍ਹਿਆ।
ਅੱਛਾ, ਵੀ ਇੱਕ ਕਿਰਨ ਜਾ ਗਈ।
ਹਾਂ, ਜਦੋਂ ਤੋਂ ਬਾਅਦ ਵੀ ਦੱਸਿਆ ਵੀ ਵੱਡੀ ਗੱਡੀ ਮੰਗਾਈ ਹੈ, ਵੀ ਲੱਤ ਦਾ ਆਪਰੇਸ਼ਨ ਹੋਇਆ, ਉਦੋਂ ਵੀ ਮੈਨੂੰ ਤਾਂ ਹੀ ਹੋ ਗਿਆ ਸੀ ਵੀ ਲੱਤ ਹੋ ਗਈ
ਹਾਂਜੀ। ਹਾਂ।
ਆਪਰੇਸ਼ਨ ਤੋਂ।
ਨਹੀਂ, ਤੁਸੀਂ ਲੈਣ ਸਾਰਾ ਫੈਮਿਲੀ ਜਾਂਦੇ, ਸਾਰਾ ਪਰਿਵਾਰ ਜਾਂਦੇ ਫਿਰ ਬਾਈ ਨੂੰ ਲੈਣ?
ਇਕੱਲੇ ਇਹਦੇ ਬਾਪੂ ਜੀ।
ਇੱਕ ਮੇਰੇ ਚਾਚੇ ਦਾ ਮੁੰਡਾ ਸੀ, ਇੱਕ ਮੈਂ ਸੀ, ਇੱਕ ਭਾਣਜਾ ਸੀ, ਅਸੀਂ ਤਿੰਨ ਜਣੇ,
ਅੱਛਾ ਅੱਛਾ। ਹਾਂ।
ਤਿੰਨੇ ਹੀ ਤੇ ਬਸ ਅਸੀਂ।
ਤੇ ਕਿੰਨਾ ਸਮਾਂ ਲੱਗਦਾ ਫਿਰ ਤੁਹਾਨੂੰ ਜਾਣ ਤੇ?
ਸਮਾਂ ਸਾਨੂੰ, ਅਸੀਂ ਤੜਕੇ ਸੱਤ ਵਜੇ ਤੁਰ ਕੇ ਰਾਤ ਦੇ ਗਿਆਰਾਂ ਵਜੇ ਉੱਥੇ ਪਹੁੰਚੇ।
ਹੂੰ। ਸਵੇਰੇ ਸਵੇਰੇ ਸੱਤ ਵਜੇ ਤੁਰ ਕੇ, ਜਾਣੀ ਅੱਜ ਸਵੇਰੇ ਤੁਰਿਆ ਤੇ ਸ਼ਾਮ ਨੂੰ ਗਿਆਰਾਂ ਵਜੇ।
ਪੰਦਰਾਂ ਗਿਆਰਾਂ ਵਜੇ, ਪੰਦਰਾਂ ਸੋਲਾਂ ਘੰਟੇ ਦਾ ਰਸਤਾ
ਜੀ।
ਐਂਬੂਲੈਂਸ ਪਹੁੰਚਦੇ ਸੀ।
ਤੇ ਜਦੋਂ ਤੱਕ ਮਤਲਬ ਤੁਹਾਡਾ ਬੇਟਾ ਜਾਂਦਾ ਹਨਾ, ਉਦੋਂ ਤੋਂ ਆਉਣ ਤੱਕ ਤੁਹਾਡੀਆਂ ਨਜ਼ਰਾਂ ਬੂਹੇ ਦੇ ਵੀ ਸਾਡਾ ਕਾਲਾ ਹੁਣ ਵੀ ਆਇਆ ਹੁਣ।
ਬਾਜ ਵੀ ਬਾਜ ਵੀ ਹੁੰਦੀ ਪੰਦਰਾਂ ਵੀਹ ਦਿਨ ਪਹਿਲਾਂ ਬਾਜ ਵੀ ਹੁੰਦੀ ਸੀ ਬਾਹਰ ਚ, ਜਿਵੇਂ ਵੀ ਪਾਪਾ ਕਿਹਾ, ਮੈਂ ਦੱਸਿਆ ਇਹਨਾਂ ਨੂੰ, ਮੈਂ ਕਿਹਾ ਬਾਜ ਮੈਂ ਤੈਨੂੰ ਭੁਲੇਖੇ ਪਈ।
ਅੱਛਾ। ਹਾਂ, ਭੁਲੇਖੇ, ਮਾਵਾਂ ਨੂੰ ਭੁਲੇਖੇ ਪੈਂਦੇ ਨੇ। ਜਦੋਂ ਤੋਂ ਮਤਲਬ ਜਾਂਦਾ ਉਹਦੀ ਵਿੜਕਾਂ ਆਉਣ ਲੱਗ ਜਾਂਦੇ ਵੀ ਹਾਂ ਵੀ ਕਾਲਾ ਹੁਣ ਵੀ ਆਊ, ਹੁਣ ਵੀ ਆਊ, ਹਨਾ। ਚਲੋ ਬਾਬੇ ਨੇ ਨਾਨਕ ਨੇ ਮਿਹਰ ਕੀਤੀ ਹੈ ਨਾ, ਕਿਸੇ ਦਾ ਫੋਨ ਆਇਆ ਕਿਸੇ ਦੇ ਜਰੀਏ, ਜਿਉਂਦਾ ਰਹੇ ਉਹ ਜਿਹਨੇ ਬਾਈ ਪੰਜਾਬੀ ਨੇ, ਟਰੱਕ ਡਰਾਈਵਰ ਨੇ ਜਾਂ ਢਾਬੇ ਵਾਲੇ ਨੇ ਫੋਨ ਕੀਤਾ ਹਨਾ, ਸਾਂਭਿਆ ਬਾਈ ਹਨਾ।
ਹਾਂ ਹਾਂ,
ਬਾਈ ਦੀ ਵਧੀਆ ਕਿਸਮਤ ਲਾ ਲਓ ਵੀ ਲੈ ਆਈ ਹਨਾ, ਬਹੁਤ ਸੋਹਣੀ।
ਇਹ ਤਾਂ ਆਈਂ ਕਹਿੰਦੇ ਵੀ ਆਪਾਂ ਕਿਸੇ ਕੋਲ ਪੁੱਛਣ ਨਹੀਂ ਜਾਂਦੇ, ਵੀ ਜੇ ਆਪਣਾ ਹੋਇਆ ਘਰੇ ਆ, ਵੀ ਆਪਣਾ ਹੋਇਆ ਵੀ ਵੀ ਜੇ ਨਾ ਆਪਣੇ ਕਰਮਾਂ ਚ ਹੋਇਆ ਫਿਰ।
ਹਾਂ। ਹਾਂਜੀ। ਤੇ ਪਰਿਵਾਰ ਦੀ ਕੰਡੀਸ਼ਨ ਇੰਨੀ ਡਾਊਨ ਹੋ ਚੁੱਕੀ ਹੈ ਬਾਈ, ਡੇਢ ਦੋ ਕਿੱਲੇ ਨੇਗੇ, ਡੇਢ ਦੋ ਕਿੱਲਿਆਂ ਤੇ ਮਤਲਬ ਗੁਜ਼ਾਰਾ ਨਹੀਂ ਹੁੰਦਾ ਹਨਾ। ਬਾਈ ਦਾ ਸਾਰੀ ਮਤਲਬ ਸਰੀਰ ਖਤਮ ਆ, ਕਿਡਨੀਆਂ ਖਤਮ ਨੇ ਹਨਾ, ਮਤਲਬ ਬਹੁਤ ਵੱਡਾ ਖਰਚਾ ਆਪਣਾ। ਤੇ ਤੁਹਾਡਾ ਮੋਬਾਈਲ ਨੰਬਰ ਦੇ ਸਕਦੇ ਹੋ?
ਹਾਂ।
ਹਾਂ, ਕਾਲੇ ਨੰਬਰ ਬੋਲ ਦਿੰਦੇ।
ਅਠਾਨਵੇਂ ਇੱਕ ਸੌ ਇਕਵੰਜਾ ਇਕਾਹਠ ਜ਼ੀਰੋ ਸਤਾਰਾਂ।
ਅਠਾਨਵੇਂ ਇੱਕ ਸੌ ਇਕਵੰਜਾ ਇਕਾਹਠ ਜ਼ੀਰੋ ਸਤਾਰਾਂ। ਇਸ ਨੰਬਰ ਤੇ ਗੂਗਲ ਪੇ ਵੀ ਚੱਲਦਾ, ਨਾਲ ਸਕੈਨਰ ਵੀ ਲਾਤਾ ਦੋਸਤੋ। ਜਿੰਨੀ ਵੀ ਤੁਹਾਡੇ ਤੋਂ ਸਰਦਾ ਹੁੰਦੀ ਆ, ਪਰਿਵਾਰ ਨੂੰ ਫੋਨ ਕਰਕੇ ਲਾਜ਼ਮੀ ਕਰਿਓ ਹਨਾ। ਕਿਸੇ ਨਾਲ ਵੀ ਇਹੋ ਜਿਹੀ ਘਟਨਾ ਕਦੇ ਵੀ ਹੋ ਸਕਦੀ ਆ। ਤੁਹਾਡਾ ਇਕਲੌਤਾ ਪੁੱਤਰ ਆ, ਤੁਸੀਂ ਸੋਚ ਕੇ ਦੇਖੋ ਵੀ ਆਪਾਂ ਖਤਮ ਹੋਣ ਤੱਕ ਦਿਮਾਗ ਫਟਣ ਵਾਲਾ ਹੋ ਜਾਂਦਾ। ਕਿਸੇ ਨਾਲ ਵੀ ਹੋ ਸਕਦੀ ਆ। ਮਦਦ ਥੋੜ੍ਹੀ ਮੋਟੀ ਜਿੰਨੀ ਹੋ ਸਕਦੀ ਹੈ ਜ਼ਰੂਰ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਮਿਹਰਬਾਨੀ, ਜਿਉਂਦੇ ਰਹੋ।